ਸਤਿ ਸ਼੍ਰੀ ਅਕਾਲ, PB 32 nawanshahr ਦੇਖ ਰਹੇ ਹੋ ਸਾਥੀਓ। ਸੱਚੀਓ ਆਪਣੇ ਇਲਾਕੇ ਦੇ ਨੌਜਵਾਨਾਂ ਉੱਤੇ ਬੜਾ ਮਾਣ ਮਹਿਸੂਸ ਹੋ ਰਿਹਾ, ਬੜਾ ਫਖਰ ਮਹਿਸੂਸ ਹੋ ਰਿਹਾ ਔਰ ਇਹਨਾਂ ਨੌਜਵਾਨਾਂ ਨੇ ਦਿਖਾ ਦਿੱਤਾ ਕਿ ਇਹਨਾਂ ਅੰਦਰ ਕਿੰਨਾ ਜਨੂਨ ਹੈ। ਹੁਣ ਫਿਰਨੀ ਮਜਾਰੇ ਤੋਂ ਨੌਜਵਾਨ ਜਿਹੜੇ ਆ ਬੰਨ੍ਹ ਦੇ ਲਈ ਵੱਡੀ ਪੱਧਰ ਤੇ ਮਿੱਟੀ ਲੈ ਕੇ ਪਹੁੰਚੇ ਆ ਤਾਂ ਜੋ ਬੰਨ੍ਹ ਨੂੰ ਪੱਕਾ ਕੀਤਾ ਜਾ ਸਕੇ। ਮੈਂ ਖਾਸ ਕਰਕੇ ਵੀਰ ਕਾਕਾ ਅਤੇ ਸੁੱਖੀ ਹੋਣਾਂ ਦਾ ਧੰਨਵਾਦ ਕਰਦਾ, ਉਹਨਾਂ ਦੇ ਸਾਰੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੀ ਜਾਨ ਲਾਈ ਹੋਈ ਹੈ। ਔਰ ਇਹੋ ਜਿਹੇ ਨੌਜਵਾਨ, ਇਹ ਸਾਡੇ ਭਰਾ ਜਦ ਬੰਨਾਂ ਅੱਗੇ ਖੜ ਜਾਂਦੇ ਆ ਮਿੱਟੀ ਲੈ ਕੇ, ਤਾਂ ਬੰਨ੍ਹ ਨੂੰ ਵੀ ਆਪਣਾ ਰੁੱਖ ਮੋੜਨਾ ਪੈ ਜਾਂਦਾ। ਇਹਨਾਂ ਨੂੰ ਕੋਈ ਸ਼ਲਾਘਾ ਨਹੀਂ ਚਾਹੀਦੀ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਸ਼ਲਾਘਾ ਕਰੀਏ। ਅਸੀਂ ਇਹਨਾਂ ਦੇ ਤਾਬਿਆਦਾਰ ਹੈ, ਕਿਉਂਕਿ ਇਹਨਾਂ ਨੇ ਇਹੋ ਜਿਹੇ ਜਿਹੜੇ ਹੋਰ ਸਾਡੇ ਭਰਾ ਆ, ਉਹਨਾਂ ਨੇ ਰਲ ਕੇ ਬੰਨ੍ਹ ਪੱਕੇ ਕੀਤੇ ਆ ਔਰ ਬੰਨਾਂ ਦਾ ਜਿਹੜਾ ਮੂੰਹ ਮੋੜ ਦਿੱਤਾ ਤਾਂ ਜੋ ਉਹ ਸਾਡੇ ਪਿੰਡਾਂ ਵੱਲ ਨੂੰ ਆਣ ਜਾਂ ਸਾਡੇ ਖੇਤਾਂ ਵੱਲ ਨੂੰ ਆਣ। ਉਹਦੀ ਵਜ੍ਹਾ ਜਿਹੜਾ ਇਹਨਾਂ ਦਾ ਰੂਟ ਹੈ, ਜਿਹੜਾ ਰਾਹ ਆ, ਉਧਰਲੇ ਪਾਸੇ ਚਲੇ ਜਾਣ। ਤਾਂ ਕੁਦਰਤ ਵੀ ਸਾਡੇ ਤੇ ਮਿਹਰਬਾਨ ਹੈ, ਕਿਉਂਕਿ ਮੈਂ ਤਾਂ ਇਹ ਮੰਨਦਾ ਕਿ ਕ੍ਰਿਮੀਨਲ ਨੈਗਲੀਜੈਂਸੀ ਹੈ ਸਰਕਾਰਾਂ ਦੀ, ਕਿਉਂਕਿ ਕੁਦਰਤ ਕਦੀ ਵੀ ਕਹਿਰ ਨਹੀਂ ਕਰਦੀ, ਇਹ ਸਰਕਾਰਾਂ ਦਾ ਹੀ ਜਿਹੜੇ ਕੁਤਾਹੀ ਹੁੰਦੀ ਹੈ, ਉਹਨਾਂ ਦੀ ਅਣਗਹਿਲੀ ਹੁੰਦੀ ਹੈ। ਪਰ ਸਦਕੇ ਜਾਈਏ ਇਹਨਾਂ ਸਾਡੇ ਨੌਜਵਾਨਾਂ ਤੇ, ਫਿਰਨੀ ਮਜਾਰੇ ਦੇ ਨੌਜਵਾਨਾਂ ਤੇ, ਜਿਨ੍ਹਾਂ ਨੇ ਪੂਰੀ ਜਾਨ ਲਾਈ ਹੋਈ ਹੈ। ਬਹੁਤ ਸਤਿਕਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਤਲੁਜ ਬੰਨ ਬੇਲਾ ਤਾਜੋਵਾਲ ਜਿਹੜਾ ਅਸੀਂ ਠੋਕਰ ਤੇ ਖਾਰ ਨੂੰ ਰੋਕਣ ਦੀ ਵੱਡੀ ਕੋਸ਼ਿਸ਼ 'ਚ ਲੱਗੇ ਹੋਏ ਆ। ਉੱਥੋਂ ਸਾਨੂੰ ਜਿਹੜਾ ਪਿਛਲੇ ਕਈ ਦਿਨਾਂ ਤੋਂ ਵੱਡਾ ਭਰਵਾਂ ਹੁੰਗਾਰਾ ਨੌਜਵਾਨ ਸਾਥੀਆਂ ਦਾ ਮਿਲ ਰਿਹਾ। ਪੰਜਾਬ ਸਾਡਾ ਬਲਾਚੌਰ, ਸਾਡਾ ਇਲਾਕਾ ਸਾਡੇ ਨਾਲ ਖੜ ਗਿਆ। ਮੈਂ ਦਿਲੋਂ ਸਤਿਕਾਰ ਧੰਨਵਾਦ ਕਰਦਾ ਫਿਰਨੀ ਮਜਾਰੇ ਦੇ ਨੌਜਵਾਨਾਂ ਦਾ, ਜਿੱਥੇ ਕਾਕੇ ਵੀਰ ਉਹਨਾਂ ਦਾ, ਜਿੱਥੇ ਸੁੱਖੀ ਬਾਈ ਉਹਨਾਂ ਦਾ, ਜਿਹੜਾ ਬਹੁਤ ਸ਼ੌਕੀਨ ਵੀ ਹੈ, ਕਬੂਤਰਾਂ ਦੇ ਵਿੱਚ ਵੀ ਵੱਡੇ ਮੱਲਾਂ ਮਾਰੀਆਂ, ਉੱਥੇ ਅੱਜ ਸਾਡੇ ਦੁੱਖ ਦੇ ਵਿੱਚ ਸਾਡੇ ਨਾਲ ਖੜੇ ਇਹ ਸਾਰੇ ਨੌਜਵਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਹੋਰ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਭਾਜੀ, ਜਿੱਦਣ ਤੱਕ ਤੁਸੀਂ ਸਾਨੂੰ ਕਹੋਗੇ, ਲਗਾਤਾਰ ਅਸੀਂ ਜਿਹੜੀ ਸੇਵਾ ਸਾਡੇ ਪਿੰਡ ਵੱਲੋਂ, ਨੌਜਵਾਨਾਂ ਵੱਲੋਂ, ਫਿਰਨੀ ਮਜਾਰੇ ਵੱਲੋਂ ਕੀਤੀ ਜਾਊਗੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਮੰਡ ਇਲਾਕੇ ਵੱਲੋਂ ਤੁਹਾਡਾ ਦਿਲੋਂ ਸਤਿਕਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।